ਜਿਨ੍ਹਾਂ ਦੀਆਂ ਗੱਲਾਂ ਮਾਨ ਸਾਹਿਬ ਕਰਦੇ ਆ, Punjab ਦੇ ਲੋਕ ਸੁਖੀ ਕੌਣ ਹੈ? ਔਰ ਸਾਰਾ Punjab ਤਾਂ ਹੁਣ ਭਾਈ ਜੀ ਸੰਗਰੂਰ ਦੇ ਵਿੱਚ ਫਿਰਦਾ ਹੈ, ਸਾਰਾ Punjab ਤਾਂ ਸੰਗਰੂਰ ਦੀ ਮੰਡੀ ਦੇ ਵਿੱਚ ਫਿਰਦਾ ਹੈ। ਹੁਣ ਉਹ ਲੋਕ ਕੌਣ ਨੇ ਜਿਨ੍ਹਾਂ ਨੂੰ ਸੀਐਮ ਸਾਹਿਬ ਕਹਿੰਦੇ ਨੇ Punjab ਦੇ ਲੋਕ ਸੁਖੀ ਕੌਣ? ਬਾਪੂ, ਇੱਥੇ ਪੂਰਾ Punjab ਪਹੁੰਚਿਆ, ਪਰ ਇਸੇ Punjab ਦੀ ਗੱਲ ਤਾਂ ਮਾਨ ਸਾਹਿਬ ਕਰਦੇ ਆ, ਕਹਿੰਦੇ ਸੁਖੀ ਬਹੁਤ ਹੈ।
ਸੁਖੀ ਤਾਂ ਹੋਣੇ, ਫੇਰ ਹੀ ਆਏ ਆ ਐਡੀ ਦੂਰ, ਕੋਈ ਕਿੱਥੋਂ ਆਇਆ ਕੋਈ।
Punjab ਸਰਕਾਰ ਤਾਂ ਕਹਿੰਦੀ Punjab ਦੇ ਲੋਕ ਖੁਸ਼ੀ ਬਹੁਤ ਹੈ, ਸੁੱਖ ਬਹੁਤ ਹੈ।
ਜੇ ਅਸੀਂ ਖੁਸ਼ੀ ਹੁੰਦੇ ਨਾ ਵੀਰੇ, ਤਾਂ ਸਾਨੂੰ ਆਹ ਕੁਝ ਕਰਨ ਦੀ ਲੋੜ ਨਹੀਂ ਸੀ।
ਇਹ ਉਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ, Punjab ਦੀ ਸਰਕਾਰ ਤੋਂ ਅੱਕੇ ਹੋਏ, ਸਤਾਏ ਹੋਏ ਲੋਕ ਨੇ। 92 ਦੇ 92 ਐਮਐਲਏ ਚੁੱਪ ਕਿਉਂ ਆਏ, ਜਿਹੜੇ ਕਹਿੰਦੇ ਸੀ ਅਸੀਂ ਮਜ਼ਦੂਰਾਂ ਦੇ ਪੁੱਤ ਆ, ਆਮ ਘਰਾਂ ਦੇ ਪੁੱਤ ਆ? ਕਈਆਂ ਦੇ ਜਿਹੜੇ ਮਾਤਾ ਸੀ, ਕੋਈ ਆਂਗਣਵਾੜੀ 'ਚ ਕੰਮ ਕਰਦੇ ਸੀ, ਕੋਈ ਮੋਬਾਈਲ ਠੀਕ ਕਰਦਾ ਸੀ, ਉਹ ਚੁੱਪ ਕਿਉਂ ਨੇ ਅੱਜ?
ਉਹਨਾਂ ਨੂੰ ਪੈਸਾ ਮਿਲਦਾ ਆ, ਉਹਨਾਂ ਨੂੰ ਖਾਈ ਜਾਂਦੇ ਆ, ਬਸ ਉਹ ਆਪੇ ਹੀ ਚੁੱਪ ਹੀ।
92 ਦੇ ਵਿੱਚੋਂ ਸਾਰੇ ਕੁਝ ਕੁ ਐਮਐਲਏ ਬਹੁਤ ਗਿਣਤੀ ਦੇ ਵਿੱਚ ਮਜ਼ਦੂਰ ਹੀ ਨੇ, ਪਰ ਉਹ ਮਜ਼ਦੂਰਾਂ ਬਾਰੇ ਬੋਲਦੇ ਕਿਉਂ ਨੇ? ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਅਸੀਂ ਆਮ ਘਰਾਂ ਦੇ ਆ, ਮਜ਼ਦੂਰ ਘਰਾਂ ਦੇ ਆ, ਖਾਸ ਕਰਕੇ ਮਜ਼ਦੂਰ ਵਰਗ ਦੇ ਨਾਲ ਅਸੀਂ ਸੰਬੰਧਿਤ ਹਾਂ।
ਕੁਝ ਨਹੀਂ ਹੈਗਾ।
ਆਮ ਆਦਮੀ ਪਾਰਟੀ ਦੇ ਵਿੱਚੋਂ ਬਹੁਤ ਸਾਰੇ ਐਮਐਲਏ ਆਮ ਘਰਾਂ ਦੇ ਆ, ਕੋਈ ਮੋਬਾਈਲ ਠੀਕ ਕਰਦਾ ਸੀ, ਕਿਸੇ ਦੀ ਮਾਤਾ ਆਂਗਣਵਾੜੀ 'ਚ ਕੰਮ ਕਰਦੀ ਸੀ, ਕੋਈ ਕੀ ਕਿੱਤਾ ਕਰਦਾ ਸੀ। ਫਿਰ ਉਹ ਕੌਣ ਲੋਕ ਹੈ ਜਿਹੜੇ ਸੁਖੀ ਦਾ ਢੰਡੋਰਾ ਪਿੱਟ ਰਹੇ ਆ? ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ Punjab ਦੇ ਲੋਕ ਖੁਸ਼ੀ ਬਹੁਤ ਹੈ, ਮਜ਼ਦੂਰ ਖੁਸ਼ ਬਹੁਤ ਹੈ। ਸੀਐਮ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਸਾਡਾ ਜਿਹੜਾ ਮੁੱਖ ਮੰਤਰੀ ਉਹ ਸਿਲੰਡਰ ਭਰਾਉਣ ਆਵੇ, ਮੈਂ ਵੇਖਾਂ। ਇਹ ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਦੀਆਂ ਗੱਲਾਂ ਸੀ ਉਹਨਾਂ ਦੀਆਂ। ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਸਥਿਤ ਹੈ, ਜਿੱਥੇ ਬਹੁਤ ਸਾਰੇ ਸੰਘਰਸ਼ੀ ਲੋਕ ਨੇ, ਇਨਸਾਫ ਪਸੰਦ ਲੋਕ ਨੇ, ਉਹ ਪਹੁੰਚੇ ਨੇ। ਆਪੇ ਵੱਲੋਂ ਆਏ ਹੋ?
ਹਾਂਜੀ।
ਕਿਵੇਂ ਪਹੁੰਚੇ ਹੋ ਫਿਰ ਅੱਜ ਇੱਥੇ?
ਅਸੀਂ ਆਪਦਾ ਜਥਾ ਲੈ ਕੇ ਪੂਰਾ ਪਹੁੰਚੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ। ਹਾਂਜੀ।
ਕੀ ਲੱਗਦਾ ਫਿਰ ਅੱਗੇ ਕਿੱਦਾਂ ਦਾ ਸੰਘਰਸ਼ ਹੋਊਗਾ ਜ਼ਮੀਨ ਸੰਘਰਸ਼?
ਅਸੀਂ ਬੇਗਮਪੁਰਾ ਉੱਥੇ ਵਸਾ ਕੇ ਰਹਾਂਗੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ, ਤੇ ਜਿੰਨੇ ਵੀ ਅਸੀਂ ਸਾਥੀ ਆ, ਅਸੀਂ ਉੱਥੇ ਕਬਜ਼ਾ ਕਰਾਂਗੇ।
ਇੱਕ ਪਾਸੇ ਆਮ ਆਦਮੀ ਪਾਰਟੀ ਦੀਆਂ ਨਵੀਆਂ ਪਾਲਿਸੀਆਂ ਆ ਰਹੀਆਂ, ਨਵੇਂ ਬਿਆਨ ਆ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਜੀ ਸਾਨੂੰ ਕਹਿੰਦੀ ਨਹੀਂ ਵੀ ਇਹ ਉਹ ਜ਼ਮੀਨ ਦੇ ਵਿੱਚ ਕਬਜ਼ਾ ਕਰਨ ਜਾਂ ਇਹ ਛੋਟੇ ਕਿਸਾਨ ਵੀ ਆਪਦੀ ਜ਼ਮੀਨ ਦੇ ਵਿੱਚ ਹੱਕ ਲੈਣ ਲਈ ਕਾਮਯਾਬ ਹੋ ਜਾਣ। ਪਹਿਲਾਂ ਵੀ ਸਾਨੂੰ ਜੇਲ੍ਹਾਂ 'ਚ ਡੱਕਿਆ ਸੀ ਤੇ ਹੁਣ ਵੀ ਜੋ ਕੁਝ ਕਰਨਾ ਕਰ ਲੈਣ। ਜੇਲ੍ਹਾਂ ਦੇ ਉੱਪਰ ਦੀ ਕੋਈ ਚੀਜ਼ ਨਹੀਂ ਹੁੰਦੀ। ਜੇਲ੍ਹ ਅਸੀਂ ਕੱਟਿਆ ਏ, ਹੁਣ ਵੀ ਜਿੱਥੇ ਸਿੱਟਣਾ ਉਹ ਸਿੱਟ ਲੈਣ, ਪਰ ਅਸੀਂ ਕਬਜ਼ਾ ਉੱਥੇ ਕਰਾਂਗੇ। ਜੋ ਮਰਜ਼ੀ ਹੋ ਜੇ, ਭਾਵੇਂ ਸਾਡੀ ਜਾਨ ਚਲੀ ਜਾਵੇ, ਪਰ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਅਸੀਂ ਉੱਥੇ ਪਹਿਲਾਂ ਵੀ ਐਲਾਨ ਕਰਕੇ ਆਏ ਤੇ ਜਿੱਦਣ ਚਿਰਾਗ ਲਾਇਆ ਸੀਗਾ 28 ਨੂੰ, ਤੇ ਹੁਣ ਵੀ ਅਸੀਂ ਐਲਾਨ ਕਰਦੇ ਹਾਂ ਵੀ ਅਸੀਂ ਉੱਥੇ ਬੇਗਮਪੁਰਾ ਵਸਾ ਕੇ ਰਹਾਂਗੀ ਤੇ ਰਹਾਂਗੀ।
ਉਧਰਲੇ ਪਾਸੇ ਸਰਕਾਰ ਇੱਕ ਲੈਂਡ ਪੂਲਿੰਗ ਵਾਲਾ ਮਾਮਲਾ ਸਾਹਮਣੇ ਲੈ ਕੇ ਆਈ, ਇੱਕ ਸਕੀਮ ਲੈ ਕੇ ਆਈ ਹੈ, ਉਹਦਾ ਵੀ ਕਾਫੀ Punjab 'ਚ ਵਿਰੋਧ ਹੋ ਰਿਹਾ।
ਉਹ ਸਰ ਹੁਣ ਦੇਖੋ ਵੀ ਆ ਸਾਡੇ ਜਿੰਨੇ ਵੀ ਜਥੇਬੰਦੀਆਂ ਨੇ, Punjab ਸਟੂਡੈਂਟ ਯੂਨੀਅਨ, ਕਿਸਾਨ ਮਜ਼ਦੂਰ, ਸਭ ਇੱਕ ਨੇ। ਅਸੀਂ ਹੁਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੂੰ ਫੇਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਜਥੇਬੰਦੀਆਂ ਆਈਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਰੀ ਜਿੰਨੇ ਵੀ ਹੈਗੇ ਨੇ, ਅਸੀਂ ਇਸ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫੇਰ ਉੱਥੇ ਹੀ ਐਲਾਨ ਕਰੂਗੀ, ਅਸੀਂ ਜ਼ਮੀਨ ਪ੍ਰਾਪਤ ਉਹਦੇ ਵਿੱਚ ਜਾਵਾਂਗੇ ਹੀ ਜਾਵਾਂਗੇ।
ਮਾਤਾ ਜੀ, ਗਰਮੀ ਵੀ ਬਹੁਤ ਹੈ, ਗਰਮੀ ਦੀ ਪਰਵਾਹ ਨਹੀਂ, ਕਿੱਥੋਂ ਪਹੁੰਚੇ ਹੋ?
ਅਸੀਂ ਪਿੰਡ ਕਕਰਾਲਾ ਨਾਭੇ ਲਵੋਂ, ਸਾਨੂੰ ਕੋਈ ਪਰਵਾਹ ਨਹੀਂ ਗਰਮੀ ਦੀ। ਸਾਡੇ ਜਿਹੜੇ ਪਹਿਲੀ ਪੀੜ੍ਹੀ ਸੀ ਉਹ ਵੀ ਬਹੁਤ ਦੁੱਖਾਂ ਨਾਲ ਪਲੇ ਨੇ, ਬੱਚੇ ਪਾਲੇ ਤੇ ਹੁਣ ਫੇਰ ਦੁੱਖਾਂ ਨਾਲ ਹੀ ਪਾ ਰਹੇ ਨੇ। ਜਿਹੜੀ ਸਾਡੀ ਮੰਗਾਂ ਨੇ ਵੀ ਉਹ ਗੌਰਮੈਂਟ ਸੁਣਦੀ ਨਹੀਂ ਹੈਗੀ। ਜੇ ਅਸੀਂ ਕੋਈ ਇਕੱਠ ਵੀ ਕਰਦੇ ਹਾਂ, ਕੋਈ ਜਿਵੇਂ ਹੁਣ ਇਕੱਠ ਹੈਗਾ, ਤੇ ਇਹ ਸਾਡੀਆਂ ਜਦੋਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ, ਸਾਨੂੰ ਇਕੱਠ ਦਿਖਾਉਣਾ ਪੈਂਦਾ, ਸਾਨੂੰ ਇਕੱਠ ਕਰਨਾ ਪੈਂਦਾ।
Punjab ਸਰਕਾਰ ਤਾਂ ਕਹਿੰਦੀ Punjab ਦੇ ਲੋਕ ਖੁਸ਼ੀ ਬਹੁਤ ਹੈ, ਸੁੱਖ ਬਹੁਤ ਹੈ।
ਕੋਈ ਸੁਖੀ ਨਹੀਂ।
ਜੇ ਅਸੀਂ ਖੁਸ਼ੀ ਹੁੰਦੇ ਨਾ ਵੀਰੇ, ਤਾਂ ਸਾਨੂੰ ਆਹ ਕੁਛ ਕਰਨ ਦੀ ਲੋੜ ਨਹੀਂ ਸੀਗੀ। ਜੇ ਸਾਨੂੰ ਇਹ ਜ਼ਮੀਨ ਦੇ ਦਿੰਦੇ ਤੇ ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਸੀ।
ਫਿਰ ਉਹ ਕੌਣ ਲੋਕ ਹੈ ਜਿਹੜੇ ਸੁਖੀ ਦਾ ਢੰਡੋਰਾ ਪਿੱਟ ਰਹੇ ਆ?
ਇਹਨਾਂ ਨੇ ਤਾਂ ਵੀਰੇ ਝੂਠ ਬੋਲਣ ਦਾ ਅਲੱਕ ਬੰਨਿਆ ਹੋਇਆ। ਖੁਦ Bhagwant Mann ਨੇ ਵੀ ਝੂਠ ਬੋਲਣ ਦਾ ਪੂਰਾ ਪੂਰਾ ਇਹਨੇ ਚੁਟਕਲੇ ਸੁਣਾ ਸੁਣਾ ਕੇ ਨਾ ਦੁਨੀਆ ਨੂੰ ਇਹਨੇ ਪਾਗਲ ਕਰ ਰੱਖਿਆ।
ਪਰ ਭੈਣੇ, ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਅਸੀਂ ਆਮ ਘਰਾਂ ਦੇ ਆ, ਮਜ਼ਦੂਰ ਘਰਾਂ ਦੇ ਆ, ਖਾਸ ਕਰਕੇ ਮਜ਼ਦੂਰ ਵਰਗ ਦੇ ਨਾਲ ਅਸੀਂ ਸੰਬੰਧਿਤ ਹਾਂ।
ਕੁਛ ਨਹੀਂ ਹੈਗਾ ਉਹਨਾਂ। ਜੇ ਅਸੀਂ ਪਰੇਸ਼ਾਨ ਸੀ, ਜਿਨ੍ਹਾਂ ਦੇ ਘਰ ਵਿੱਚ ਰੋਟੀ ਵੀ ਨਹੀਂ ਸੀ ਪੱਕਦੀ, ਅੱਜ ਉਹਨਾਂ ਦੇ ਘਰੇ, ਜੇ ਸਾਡੇ ਘਰ 'ਚ ਜ਼ਮੀਨਾਂ ਹੈਗੀਆਂ ਤੀਆਂ, ਤਾਂ ਕਰਕੇ ਅਸੀਂ ਜ਼ਮੀਨ ਵਾਹ ਕੇ ਆਪਦੇ ਘਰੇ ਰੋਜੀ ਰੋਟੀ ਸਮਾਰੇ ਬੱਚੇ ਰੋਟੀ ਵਧੀਆ ਸਹੀ ਖਾ ਰਹੇ ਨੇ। ਗਰੀਬ ਘਰ ਦੇ ਵਿੱਚੋਂ ਜਿੰਨੀਆਂ ਵੀ ਬੀਬੀਆਂ ਨੇ ਆਪਦੇ ਤੀਜੇ ਹਿੱਸੇ ਦੀ ਜ਼ਮੀਨ ਚੋਂ ਜ਼ਮੀਨ ਲੈ ਕੇ ਇਹ ਵਿੱਘਾ ਵਿੱਘਾ ਵਾਹ ਰਹੇ ਨੇ।
ਭੈਣੇ, ਇੱਕ ਮੈਂ ਹੋਰ ਸਵਾਲ ਪੁੱਛੂੰਗਾ। 92 ਦੇ ਵਿੱਚੋਂ ਸਾਰੇ ਕੁਝ ਕੁ ਐਮਐਲਏ ਬਹੁਤ ਗਿਣਤੀ ਦੇ ਵਿੱਚ ਮਜ਼ਦੂਰ ਹੀ ਨੇ, ਪਰ ਉਹ ਮਜ਼ਦੂਰਾਂ ਬਾਰੇ ਬੋਲਦੇ ਕਿਉਂ ਨਹੀਂ?
ਵੀ ਬੋਲਦੇ ਕਿਉਂ ਨੇ ਜੀ? ਉਹ ਕੁਛ ਕੁ ਬੰਦਿਆਂ ਨੂੰ ਲੱਗਦਾ ਵੀ ਇਹ ਆਪਦਾ ਸੱਚ ਤੇ ਵਧੀਆ ਲੜਦੇ ਨੇ, ਵੀ ਸੱਚ ਆਪਦੀ ਸੱਚ ਜਿੰਨੀ ਵੀ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਵੀ ਇਹ ਆਪਦੇ ਹੱਕ ਤੇ ਲੜ ਰਹੇ ਨੇ, ਵੀ ਇਹਨਾਂ ਨੂੰ ਇਹਨਾਂ ਦਾ ਹੱਕ ਮਿਲਣਾ ਚਾਹੀਦਾ।
ਜੀ। ਬੀਬੀ, ਕਿੰਨੀ ਉਮਰ ਹੈ? ਨਹੀਂ, ਉਮਰ ਕਿੰਨੀ ਹੈ ਤੁਹਾਡੀ?
ਉਮਰ ਤਾਂ ਮੇਰੀ ਜੀ 60 ਤੋਂ ਉੱਪਰ ਹੈ।
ਅੱਛਾ, ਗਰਮੀ ਨਹੀਂ ਲੱਗਦੀ? ਸੋਟੀ ਵੀ ਲੈ ਕੇ ਆਏ ਹੋ ਨਾਲ, ਹੈ?
ਗੋਡਾ ਦੁਖਦਾ, ਗੋਡਾ ਦੁਖਦਾ।
ਗੋਡਾ ਦੁਖਦਾ। ਫਿਰ ਕਿਵੇਂ ਪਹੁੰਚੇ ਹੋ ਅੱਜ ਫਿਰ?
ਪਹੁੰਚੇ ਮਾਲਕ ਆਪੇ ਹੋ
ਠੀਕ ਹੈ।
ਜਿਹੜੇ ਜ਼ਮੀਨਾਂ ਦੇ ਵੀ ਰੌਲੇ ਪਵਾ ਰੱਖੇ ਨੇ ਪਿੰਡਾਂ ਦੇ ਵਿੱਚ, ਜਿਹੜੀ ਵਿੱਘਾ ਵਿੱਘਾ ਦੋ ਦੋ ਵਿੱਘਾ ਮਿਲੀ ਹੋਈ ਆ, ਉਹਦੇ ਵੀ ਰੌਲੇ ਪਵਾ ਰੱਖੇ ਨੇ ਗੌਰਮੈਂਟ ਨੇ। ਇਹ ਗੌਰਮੈਂਟ ਦੇ ਕਾਗਜ਼ ਪੱਤਰ ਜਾਈ ਜਾਂਦੇ ਨੇ। ਇਹ ਸਾਨੂੰ ਕੋਈ ਐ ਨਹੀਂ ਸਹੂਲਤ ਹੈਗੀ ਵੀ ਇਹ ਵੀ ਇਹਨਾਂ ਦਾ ਫੈਸਲਾ ਹੋਣਾ ਚਾਹੀਦਾ ਸਾਡਾ। ਜਿਹੜੇ ਗਰੀਬ ਜਨਤਾ ਦੇ ਮੰਗਾਂ ਨੇ ਕਿ ਇਹਨਾਂ ਦੇ ਫੈਸਲੇ ਕਿਉਂ ਨਹੀਂ ਹੁੰਦੇ? ਸਾਨੂੰ ਸੜਕਾਂ ਤੇ ਆਉਣਾ ਪੈਂਦਾ।
ਜੀ ਜੀ, ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਬੀਬੀਆਂ ਵੀ ਆ ਰਹੀਆਂ ਭਾਰੀ ਗਿਣਤੀ ਦੇ ਵਿੱਚ। ਤਾਂ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਜੀ?
ਕਕਰਾਲੇ ਤੋਂ ਆ ਵੀਰੇ, ਨਾਭੇ ਲਵੋ ਕਕਰਾਲੇ।
ਨਾਭੇ ਲਵੇ ਤੋਂ। ਤਾਂ ਭੈਣੇ, ਉਸ ਵਕਤ ਤੇ ਲੋਕਾਂ ਨੂੰ ਜੇਲ੍ਹਾਂ ਵੀ ਹੋਈਆਂ, ਕੀ ਲੱਗਦਾ ਹੁਣ ਜੇਲ੍ਹ ਤੋਂ ਡਰ ਨਹੀਂ ਲੱਗਦਾ?
ਨਾ ਵੀਰੇ, ਸਾਨੂੰ ਕੋਈ ਡਰ ਨਹੀਂ, ਇਹ ਮਰਜ਼ੀ ਆਪਦੇ ਬੱਚਿਆਂ ਵਾਸਤੇ ਉਹ
ਸਾਨੂੰ ਕੋਈ ਡਰ ਨਹੀਂ ਲੱਗਦਾ ਹੈਗਾ।
ਇਹ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਮਜ਼ਦੂਰ ਖੁਸ਼ ਹੀ ਬਹੁਤ ਹੈ।
ਸਾਨੂੰ ਕੁਝ ਨਹੀਂ ਮਿਲਿਆ ਇਹਨਾਂ ਵੱਲੋਂ, ਵੋਟਾਂ ਪਵਾ ਕੇ ਚਲੇ ਗਏ।
ਆਮ ਆਦਮੀ ਪਾਰਟੀ ਦੇ ਵਿੱਚੋਂ ਬਹੁਤ ਸਾਰੇ ਐਮਐਲਏ ਆਮ ਘਰਾਂ ਦੇ ਆ, ਕੋਈ ਮੋਬਾਈਲ ਠੀਕ ਕਰਦਾ ਸੀ, ਕਿਸੇ ਦੀ ਮਾਤਾ ਆਂਗਣਵਾੜੀ 'ਚ ਕੰਮ ਕਰਦੀ ਸੀ, ਕੋਈ ਕੀ ਕਿੱਤਾ ਕਰਦਾ ਸੀ।
ਸਾਨੂੰ ਕੁਝ ਨਹੀਂ ਦਿੱਤਾ ਜੀ। ਸਾਡਾ ਨਰੇਗਾ ਦਾ ਕੰਮ ਵੀ ਖੋਹ ਰਹੇ ਨੇ ਸਾਤੋਂ। ਸਾਡਾ ਨਰੇਗਾ ਵੀ ਬੰਦ ਹੋ ਰਿਹਾ।
ਕਿਵੇਂ ਜੀ?
ਮਿੱਠੀਆਂ ਗੋਲੀਆਂ ਦੇ ਕੇ ਵੋਟਾਂ ਪਵਾ ਲੈਂਦੇ ਨੇ ਲੋਕਾਂ ਤੋਂ, ਲੋਕਾਂ ਨੂੰ ਫੇਰ ਸੜਕਾਂ ਤੇ ਆਉਣਾ ਪੈਂਦਾ। ਲੋਕਾਂ ਨੂੰ ਕੋਈ ਇਹਦਾ ਫੈਸਲਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਦਾ ਕੋਈ ਸਰਬੰਧ ਨਹੀਂ ਹੈਗਾ।
ਜਿਹੜੀ ਧਰਨਿਆਂ ਤੋਂ ਬਣੀ ਸੀ, ਉਹ ਅੱਜ ਧਰਨੇ ਵਾਲਿਆਂ ਨੂੰ ਲਾਈਕ ਕਿਉਂ ਨਹੀਂ ਕਰਦੀ?
ਵੀਰੇ, ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਅੱਛਾ।
ਇਹ ਤਾਂ ਖੁਦ ਆਪ ਦੇਖਣ ਕਿਉਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇਗੇ।
ਜੀ।
ਅੱਜ ਜਿਵੇਂ Bhagwant Mann ਪਹਿਲਾਂ ਕਹਿਣਾ ਹੁੰਦਾ ਸੀਗਾ ਵੀ ਮੇਰੀ ਸਰਕਾਰ ਦੇ ਵਿੱਚ ਧਰਨਾ ਨਹੀਂ ਲੱਗੂਗਾ, ਅੱਜ ਸਾਰਾ ਇੰਨਾ ਤਾਂ ਅਕਾਲੀ ਦਲ ਵੇਲੇ ਨਹੀਂ ਲੱਗੇ, ਨਾ ਕਾਂਗਰਸ ਵੇਲੇ ਲੱਗੇ ਨੇ, ਜਿੰਨੇ ਇਸ ਟਾਈਮ ਲੱਗ ਚੁੱਕੇ ਨੇਗੇ। ਇੰਨਾ ਜ਼ਿਆਦਾ ਕਿਸੇ ਨੂੰ ਤੰਗ ਕਰਨਾ, ਪਰੇਸ਼ਾਨ, ਗਰੀਬਾਂ ਤੇ ਅਤਿਆਚਾਰ ਕਰਨਾ, ਜੇ ਕੋਈ ਮੰਨ ਲਓ ਟੀਚਰ ਅਧਿਆਪਕ ਧਰਨਾ ਲਾਉਂਦੇ ਨੇ, ਉਹਨਾਂ ਦੇ ਉੱਤੇ ਡਾਂਗ ਫੇਰਨੀ ਜਾਂ ਕਿਸੇ ਕਿਸਾਨ ਤੇ ਡਾਂਗ ਫੇਰਨੀ, ਇਹ ਕੋਈ ਚੰਗੀ ਗੱਲ ਥੋੜੀ ਉਹਨਾਂ ਲਈ।
ਜੀ ਜੀ ਜੀ। ਤਾਂ ਇੱਧਰਲੇ ਪਾਸੇ ਹੋਰ ਵੀ ਕਈ ਜਿਹੜੇ ਕਿਸਾਨ ਆ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਗਿਣਤੀ 'ਚ ਮਜ਼ਦੂਰ ਵੀ ਆਏ ਆ, ਕਿਉਂਕਿ ਇਸ ਵਕਤ ਸੰਗਰੂਰ ਦੀ ਜਿਹੜੀ ਦਾਣਾ ਮੰਡੀ ਆ, ਉਹ ਸੰਘਰਸ਼ੀ ਲੋਕਾਂ ਦੇ ਨਾਲ ਭਰ ਚੁੱਕੀ ਹੈ। ਜਿਹੜੇ ਪਾਸੇ ਵੀ ਨਿਗਾਹ ਮਾਰੋਗੇ, ਸੰਘਰਸ਼ੀ ਲੋਕ ਪਹੁੰਚ ਚੁੱਕੇ ਨੇ। ਇਹ ਉਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ, Punjab ਦੀ ਸਰਕਾਰ ਤੋਂ ਅੱਕੇ ਹੋਏ, ਸਤਾਏ ਹੋਏ ਲੋਕ ਨੇ। ਦੂਜੇ ਪਾਸੇ ਵੀ ਸਵਾਲ ਹੈ, ਜਿਹੜੇ ਲੋਕ ਇਹ ਜਿਨ੍ਹਾਂ ਦੀਆਂ ਗੱਲਾਂ ਮਾਨ ਸਾਹਿਬ ਕਰਦੇ ਆ, Punjab ਦੇ ਲੋਕ ਸੁਖੀ ਕੌਣ ਹੈ? ਔਰ ਸਾਰਾ Punjab ਤਾਂ ਹੁਣ ਭਾਈ ਜੀ ਸੰਗਰੂਰ ਦੇ ਵਿੱਚ ਫਿਰਦਾ ਹੈ, ਸਾਰਾ Punjab ਤਾਂ ਸੰਗਰੂਰ ਦੀ ਮੰਡੀ ਦੇ ਵਿੱਚ ਫਿਰਦਾ ਹੈ। ਹੁਣ ਉਹ ਲੋਕ ਕੌਣ ਨੇ ਜਿਨ੍ਹਾਂ ਨੂੰ ਸੀਐਮ ਸਾਹਿਬ ਕਹਿੰਦੇ ਨੇ Punjab ਦੇ ਲੋਕ ਸੁਖੀ ਕੌਣ ਹੈ? ਬਾਪੂ ਜੀ, Punjab ਦੇ ਸੀਐਮ ਕਹਿੰਦੇ ਵੀ Punjab ਦੇ ਲੋਕ ਸੁਖੀ ਬਹੁਤ ਹੈ, ਫਿਰ ਜਿਹੜੇ ਇੱਥੇ ਲੋਕ ਪਹੁੰਚੇ ਉਹ ਕੌਣ ਹੈ?
ਉਹ ਦੁਖੀ ਆਈ, ਦੁਖੀ ਹੋਏ ਆਏ ਇੱਥੇ।
ਜੀ।
ਹਾਂ।
ਬਾਪੂ, ਇੱਥੇ ਪੂਰਾ Punjab ਪਹੁੰਚਿਆ, ਪਰ ਇਸੇ Punjab ਦੀ ਗੱਲ ਤਾਂ ਮਾਨ ਸਾਹਿਬ ਕਰਦੇ ਆ, ਕਹਿੰਦੇ ਸੁਖੀ ਬਹੁਤ ਹੈ।
ਦੁਖੀ ਤਾਂ ਹਾਣੀ ਫੇਰ ਹੀ ਆਏ ਐਡੀ ਦੂਰ। ਕੋਈ ਕਿੱਥੋਂ ਆਇਆ, ਕੋਈ ਹਰਿਆਣੇ ਦੀ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ।
ਕਿੱਥੋਂ ਪਹੁੰਚੇ ਹੋ ਤੁਸੀਂ?
ਅਸੀਂ ਮਾਨਸਾ ਤੋਂ ਉੱਪਰ।
ਬਾਪੂ, ਗਰਮੀ ਵੀ ਬਹੁਤ ਹੈ, ਗਰਮੀ ਨਹੀਂ ਲੱਗਦੀ?
ਗਰਮੀ ਲੱਗਦੀ ਆ।
ਫੇਰ?
ਉਹਦੇ ਦੁੱਖ ਲਈ ਤੱਕ ਚੱਲਣੇ ਪੈਂਦੇ ਆ। ਹਾਂਜੀ।
ਅੱਛਾ, ਠੀਕ ਹੈ। ਤਾਂ ਇੱਧਰਲੇ ਪਾਸੇ ਕੁਛ ਕੁ ਬੀਬੀਆਂ ਵੀ ਆ ਰਹੀਆਂ। ਬੀਬੀ
ਕੋਲੋਂ ਆਏ ਆ ਜੀ, ਫਾਜ਼ਿਲਕਾ ਜ਼ਿਲ੍ਹੇ ਤੋਂ ਆਏ ਆ।
ਫਾਜ਼ਿਲਕਾ ਜ਼ਿਲ੍ਹੇ ਤੋਂ। ਬੀਬੀ, ਗਰਮੀ ਬਹੁਤ ਹੈ, ਗਰਮੀ ਨਹੀਂ ਲੱਗਦੀ?
ਗਰਮੀ ਲੱਗਦੀ ਆ, ਆਪਦੀ ਲੋੜ ਤੇ ਆਏ, ਮਜਬੂਰੀ ਤੇ ਆਏ ਆ। ਗਰਮੀ ਤਾਂ ਲੱਗਦੀ, ਪੱਖਾ ਠੰਡ ਤੇ ਲੋਕ ਅਸੀਂ।
ਜੀ, ਕਿਵੇਂ ਪਹੁੰਚੇ ਹੋ ਫਿਰ ਅੱਜ?
ਪਹੁੰਚੇ ਆ ਬੱਸਾਂ ਕਰਾ ਕੇ।
ਨਹੀਂ, ਅੱਜ ਇੱਥੇ ਪਹੁੰਚਣ ਦਾ ਮਕਸਦ ਕੀ ਹੈ?
ਮਕਸਦ ਕੀ ਆ, ਤੇ ਬੱਚਿਆਂ ਨੂੰ ਸੁਖੀ ਰਹਿਣ ਬਾਈ, ਜਿਹੜੇ ਪੁਲਿਸ ਮੁਕਾਬਲੇ ਕਰੀ ਜਾਂਦੇ, ਝੂਠੀਆਂ ਕਰੀ ਜਾਂਦੇ ਖੱਡਾਂ 'ਚ, ਅਮਰੀਕਾ ਨਾਲ ਲੈਣ ਦੇਣ ਕਰੀ ਜਾਂਦੇ ਝੂਠੇ।
ਬੀਬੀ, ਮਾਨ ਸਾਹਿਬ ਤਾਂ ਕਹਿੰਦੇ Punjab ਦੇ ਲੋਕ ਸੁਖੀ ਬਹੁਤ ਹੈ।
ਸੁਖੀ ਤਾਂ ਹੈਗੇ, ਉਹ ਤਾਂ ਦੁਖੀ ਕਰਨ ਵਾਲੇ ਆ ਗਏ।
ਲੱਗਦੇ ਤਾਂ ਸੁਖੀ ਸੀ, Punjab ਨਾਲ ਤਾਂ ਸੌਖਾ ਕੋਈ ਵੀ ਨਹੀਂ ਸੀ।
ਹਾਂਜੀ,
ਤਾਂ ਹੀ ਤਾਂ ਅਸੀਂ ਸੜਕ ਤੇ ਤੁਰੇ ਫਿਰਦੇ ਆ। ਜੇ ਸੁਖੀ ਆ ਤਾਂ ਹੀ ਅਸੀਂ ਸੜਕ ਤੇ ਰੁਲਦੇ ਫਿਰਦੇ ਆ।
ਜੇ ਸਾਨੂੰ ਸੌਖੇ ਸੀ ਤਾਂ ਇਹ ਇੱਕ ਸਾਲ ਧੱਕੇ ਖਾਂਦੇ ਆ।
ਸਾਡੇ ਮਿਡ ਡੇ ਮੀਲ ਵਰਕਰਾਂ ਦੀ ਤਨਖਾਹ ਸਿਰਫ 3000 ਰੁਪਏ, ਉਹ ਵੀ ਰੋਕੀ ਪਈ ਆ। ਇਹ ਉਹਨਾਂ ਨੂੰ ਪੁੱਛਣ ਵਾਲਾ ਕਿਉਂ ਰੋਕੀ ਆ? ਅਸੀਂ 3000 ਦੇ ਵਿੱਚ ਗੁਜ਼ਾਰਾ ਕਰਨ ਵਾਲੇ, ਅਸੀਂ 3000 ਤੋਂ ਵੀ ਨਗੋਣੇ ਬੈਠੇ ਆ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ Punjab 'ਚ ਬਦਲਾਅ ਲੈ ਆਂਦਾ, ਇੱਕ ਇਨਕਲਾਬ ਦੀ ਲਹਿਰ ਲਿਆਂਦੀ Punjab 'ਚ।
ਰੋਜ਼ ਗੁੰਡਾਗਰਦੀ ਕਰਦੇ, ਰੋਜ਼ ਮਰਦੇ ਲੋਕ, ਰੋਜ਼ ਬੱਚਿਆਂ ਨੂੰ ਮਾਰਦੇ ਆ, ਰੇਪ ਹੁੰਦੇ ਆ। ਇਹ ਮਰ ਗਈ ਸਰਕਾਰ ਹੈ ਸਾਡੇ ਲਈ।
ਤਾਂ 92 ਦੇ 92 ਐਮਐਲਏ ਚੁੱਪ ਕਿਉਂ ਆਏ, ਜਿਹੜੇ ਕਹਿੰਦੇ ਸੀ ਅਸੀਂ ਮਜ਼ਦੂਰਾਂ ਦੇ ਪੁੱਤ ਆ, ਆਮ ਘਰਾਂ ਦੇ ਪੁੱਤ ਆ? ਕਈਆਂ ਦੇ ਜਿਹੜੇ ਮਾਤਾ ਸੀ ਕੋਈ ਆਂਗਣਵਾੜੀ 'ਚ ਕੰਮ ਕਰਦੇ ਸੀ, ਕੋਈ ਮੋਬਾਈਲ ਠੀਕ ਕਰਦਾ ਸੀ, ਉਹ ਚੁੱਪ ਕਿਉਂ ਨੇ ਅੱਜ?
ਉਹਨਾਂ ਨੂੰ ਪੈਸਾ ਮਿਲਦਾ ਆ, ਉਹਨਾਂ ਨੂੰ ਖਾਈ ਜਾਂਦੇ ਆ, ਬਸ ਉਹ ਆਪੇ ਹੀ ਚੁੱਪ ਆ।
ਜੀ,
ਅਸੀਂ ਤਾਂ ਬਹੁਤ ਦੁਖੀ ਆ। Bhagwant Mann ਨੂੰ ਕਹੋ ਸਾਡੇ ਨਾਲ ਬਹਿ ਕੇ ਰੋਟੀ ਬਣੇ, 1500 ਬੱਚੇ ਦੀ ਰੋਟੀ ਬਣਾਉਂਦੇ ਅਸੀਂ।
ਉਹਨੂੰ ਕਹੋ ਆਪਣੀ ਗੁਰਪ੍ਰੀਤ ਨੂੰ ਭੇਜੇ ਇੱਥੇ,
ਅਸੀਂ ਆਪਣੀ
ਕਿਵੇਂ ਜੀ?
ਗੁਰਪ੍ਰੀਤ ਨੂੰ ਆਪਣੀ ਨੂੰ ਭੇਜੇ ਇੱਥੇ, ਸਾਡੇ ਮਿਡ ਡੇ ਮੀਲ ਦੇ ਨਾਲ ਕੰਮ ਕਰਕੇ ਦਿਖਾੜੇ, ਫਿਰ ਅਸੀਂ ਦੱਸਾਂਗੇ ਉਸ ਨੂੰ ਵੀ ਕੀ ਭਾਅ ਵਿਕਦੀ ਇਹ।
100 ਰੁਪਏ ਦਿਹਾੜੀ ਲੈਣ ਵਾਲੇ ਸੀ ਵਰਕਰ।
ਜੀ ਹਾਂਜੀ।
ਉਹ Bhagwant Mann ਦੀ ਤੀਵੀਂ ਸਾਡੇ ਨਾਲ ਕੇ ਰੋਟੀ ਬਣਵਾ ਕੇ ਦੇਖੇ, ਅਸੀਂ 1500 ਬੱਚੇ ਦੀ ਰੋਟੀ ਕਿੱਦਾਂ ਬਣਾਉਣ ਦੇ 100 ਰੁਪਏ ਦਿਹਾੜੀ ਤੇ।
ਅਸੀਂ ਛੋਟੇ ਛੋਟੇ ਬੱਚੇ ਛੱਡ ਕੇ ਆਏ ਆ।
ਆਪ ਉਹਨੇ ਕਿੰਨੇ ਨੌਕਰ ਲਾਏ ਆ। ਅਸੀਂ ਇੱਥੇ 100 ਰੁਪਏ ਦਿਹਾੜੀ ਤੇ ਜਲ ਜਲ ਕੇ ਮਰਦੇ। ਸਾਡੀ ਕੋਈ ਹੈ ਕੋਈ ਅਸੀਂ ਕੋਈ ਸਾਡਾ ਟਿਕਾਣਾ? ਕੋਈ ਕਿਸੇ ਨੂੰ ਕੁਛ ਹੋ ਜਾਵੇ, ਕੋਈ ਕਿਸੇ ਨੂੰ ਕੁਛ ਹੋ ਜਾਵੇ, ਬੱਚੇ ਧੜਾ ਧੜ ਸਕੂਲਾਂ ਦੇ ਅੰਦਰ ਦਾਖਲ ਕਰੀ ਜਾਂਦੇ ਆ ਤੇ ਉਲਟਾ ਸਾਨੂੰ ਇੰਨਾ ਰੋਹ ਪਾ ਕੇ ਸਾਡੇ ਤੋਂ ਕੰਮ ਕਰਾਉਣ ਦੇ। ਕੀ ਗੱਲ, ਅਸੀਂ ਇਨਸਾਨ ਨਹੀਂ ਹੈਗੇ?
ਪਰ ਉਹ ਤਾਂ ਕਹਿੰਦੇ ਆਮ ਘਰਾਂ ਦੇ ਪੁੱਤਾਂ ਸੀ, ਮਜ਼ਦੂਰਾਂ ਦੇ ਪੁੱਤ ਹੈ।
ਕੀ ਸਵਾਬ ਮਜ਼ਦੂਰਾਂ ਦੇ ਪੁੱਤ ਵਾ? ਧੱਕੇ ਖਾਣ ਵਾਲਾ ਬਾਂਦਰ ਉਹ ਆ, ਸਾਨੂੰ ਫੁੱਦੂ ਬਣਾਇਆ ਇਹਨਾਂ ਨੇ।
ਕਿਵੇਂ ਜੀ?
ਅੱਜ ਕੱਲ੍ਹ 100 ਰੁਪਏ ਦਿਹਾੜੀ ਨਾਲ ਗੁਜ਼ਾਰਾ ਹੁੰਦਾ?
ਨਹੀਂ ਜੀ,
ਦੇਖੋ ਹੁੰਦਾ ਤੇ 3000 ਤੇ ਅਸੀਂ ਕੰਮ ਕਰ ਰਹੀਆਂ ਆ। 3000 ਰੁਪਈਆ ਤਾਂ ਘਰਾਂ 'ਚ ਰੋਟੀ ਬਣਾਉਣ ਨੂੰ ਦੇ, ਸਕੂਲਾਂ 'ਚ ਕੰਮ ਕਰਦੀਆਂ।
ਤੁਸੀਂ ਮੁਲਾਜ਼ਮ ਹੋ, ਪਰ ਆਮ ਆਦਮੀ ਪਾਰਟੀ ਤਾਂ ਕਹਿੰਦੀ ਇਕੱਲੇ ਕਿਸਾਨ ਹੀ ਦੁਖੀ ਆ, ਇਹ ਤਾਂ ਪੈਰਲਲ ਸਰਕਾਰ ਚਲਾਉਂਦੇ ਆ।
ਕਿਸਾਨ ਨਹੀਂ, ਸਾਰੇ ਹੀ ਦੁਖੀ ਆ, ਸਾਰੇ ਮੁਲਾਜ਼ਮ ਦੁਖੀ ਆ, ਸਾਰੇ ਹੀ ਆਪਣੇ ਆਪਣੇ ਸੰਘਰਸ਼ ਕਰ ਰਹੇ ਆ।
ਆਮ ਆਦਮੀ ਪਾਰਟੀ ਦਾ ਕੋਈ ਬਦਲਾਅ ਦਿਖਦਾ? ਉਹ ਕਹਿੰਦੇ ਸੀ ਇਨਕਲਾਬ ਲੈ ਆਂਦਾ Punjab 'ਚ, ਸਾਡੇ ਹਰੇ ਪੈਨ ਚੱਲ ਗਏ ਕਹਿੰਦੇ।
ਸਾਡੇ ਲਈ ਕੋਈ ਬਦਲਾਅ ਨਹੀਂ ਆਇਆ। ਉਹਦੇ ਲਈ ਬਦਲਾਅ ਆ ਗਿਆ ਕਿ ਉਹਨੇ ਦੂਜਾ ਵਿਆਹ ਕਰਵਾ ਲਿਆ। ਸਾਡੇ ਲਈ ਕੋਈ ਬਦਲਾਅ ਨਹੀਂ ਆਇਆ ਹੈ।
ਉਹ ਕਹਿੰਦੇ ਅਸੀਂ ਇਨਕਲਾਬ ਲਿਆਂਦਾ, ਹਰਾ ਪੈਨ ਚਲਾਇਆ, ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ, ਯੁੱਧ ਨਸ਼ਿਆਂ ਵਿਰੁੱਧ ਚਲਾ ਦਿੱਤਾ।
ਉਹਨਾਂ ਨੇ ਕੋਈ ਵੀ ਸਾਡੇ ਲਈ, ਅਸੀਂ ਤਾਂ ਇਹੀ ਦੇਖ ਰਹੇ ਕਿ ਬੱਚੇ ਨਸ਼ਿਆਂ ਲਈ ਤੜਫ ਰਹੇ ਆ, ਘਰ ਬੇਰੁਜ਼ਗਾਰ ਹੋ ਰਹੇ ਆ। ਸਾਡੇ ਲਈ ਤਾਂ ਕੋਈ ਬਦਲਾਅ ਨਹੀਂ ਆਇਆ।
ਕਿਵੇਂ ਮਾਤਾ?
ਨਸ਼ਾ ਕਰਨ ਡਏ। 12-12 ਸਾਲਾਂ ਦੇ ਬੱਚੇ ਨਸ਼ਾ ਕਰਨ ਡਏ।
ਪਰ ਆਮ ਆਦਮੀ ਪਾਰਟੀ ਦਾ ਘਰ ਢਾਈ ਜਾਂਦੀ ਹੈ ਨਸ਼ਾ ਤਸਕਰਾਂ।
ਹਾਂ, ਢਾਏ ਆ, ਉਹ ਅਮੀਰਾਂ ਦੇ ਢਾਉਂਦੀ ਆ, ਗਰੀਬਾਂ ਦੇ ਢਾਉਂਦੀ, ਅਮੀਰਾਂ ਦੇ ਢਾਉਂਦੀ ਨਹੀਂ। ਜਿਹੜੇ ਜ਼ਿਆਦਾ ਨਸ਼ਾ ਵੇਚਦੇ ਆ, ਜਿਹੜੇ ਜ਼ਿਆਦਾ ਚਿੱਟਾ ਵੇਚਦੇ, ਉਹਨਾਂ ਦਾ ਤਾਂ ਨਸ਼ਾ ਉਹਨਾਂ ਦਾ ਢਾਉਂਦੀ ਨਹੀਂ। ਜਿਹੜੇ ਗਰੀਬ ਆ ਕੋਈ, ਉਹਨਾਂ ਦਾ ਢਾਈ ਜਾਂਦੇ ਆ ਘਰ।
ਪਰ ਜਿਹੜੀ ਇਹ ਪਾਰਟੀ ਸੀ ਇਹ ਤਾਂ ਸੱਤਾ ਤੇ ਆਉਣ ਤੋਂ ਪਹਿਲਾਂ ਕਹਿੰਦੀ ਸੀ Punjab ਨੂੰ ਨਸ਼ਾ ਮੁਕਤ ਕਰਾਂਗੇ।
ਨਹੀਂ, ਇਹ ਸਰਕਾਰਾਂ ਹੀ ਕਰਾਉਂਦੀਆਂ ਰਲ ਕੇ ਨਾਲ।
ਉਹ ਤਾਂ ਕਹਿੰਦੇ ਚਿੱਟਾ ਅਸੀਂ ਬੰਦ ਕਰਤਾ, 358 ਜਾਣੇ ਨਸ਼ਾ ਤਸਕਰ, ਉਹਨਾਂ ਤੇ ਕਾਰਵਾਈ ਕਰ ਦਿੱਤੀ।
ਨਾ, ਇਹ ਗੋਲੀਆਂ, ਇਹ ਝੂਠ, ਬਿਲਕੁਲ ਝੂਠ ਆ। ਗੋਲੀਆਂ ਇੰਨੀਆਂ ਇਹ ਦਿੰਦੇ ਆ ਬੱਚਿਆਂ ਨੂੰ ਵੇਚਣ ਨੂੰ, ਬੱਚੇ ਖਾਂਦੇ ਆ। ਇਹ 12-12 ਸਾਲਾਂ ਦੇ ਬੱਚੇ ਆ ਜਿਹੜੇ ਨਸ਼ੇ ਵਿੱਚ ਮਰਦੇ ਆ, ਟੀਕੇ ਲਾ ਲਾ ਕੇ ਮਰਦੇ ਆ।
ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ, ਉਹ ਲੋਕ ਕੌਣ ਨੇ ਜਿਨ੍ਹਾਂ ਦੀ ਗੱਲ ਸੀਐਮ ਸਾਹਿਬ ਕਰਦੇ ਨੇ ਵੀ ਇਹ ਸੁਖੀ ਨੇ?
ਨਹੀਂ, ਕੋਈ ਸੁਖੀ ਨਹੀਂ ਅੱਜ ਦੀ ਟਾਈਮ ਤੇ, ਕੋਈ ਵੀ ਸੁਖੀ ਨਹੀਂ। ਕੋਈ ਛੋਟਾ 4 ਸਾਲ ਦੀ ਬੱਚੀ ਵੀ ਸੇਫ ਨਹੀਂ ਹੈਗੀ ਇਸ ਟਾਈਮ। ਇਹਨਾਂ ਨਾਲੋਂ ਪਹਿਲੀਆਂ ਸਰਕਾਰਾਂ ਸਹੀ ਸੀ, ਬੱਚੇ ਤਾਂ ਸੇਫ ਸੀਗੇ। ਔਰ ਅਸੀਂ ਸਵੇਰ ਤੋਂ ਸ਼ਾਮ ਦੁਪਹਿਰ ਤੱਕ ਕੰਮ ਕਰਦੇ, ਸਾਨੂੰ 100 ਰੁਪਏ ਦਿਹਾੜੀ ਦਿੰਦੇ। ਕੀ ਬਣਦਾ 100 ਰੁਪਏ ਨਾਲ, ਤੁਸੀਂ ਦੱਸੋ? ਅਸੀਂ ਛੋਟੇ ਛੋਟੇ ਬੱਚੇ ਛੱਡ ਕੇ ਆਏ ਸੀ ਘਰ, ਦੁਪਹਿਰੇ ਆ, ਸਾਨੂੰ ਕੋਈ ਪਾਣੀ ਦਾ ਘੁੱਟ ਨਹੀਂ ਪੁੱਛਦਾ। ਇਹ ਆਪ ਏਸੀਆਂ ਥੱਲੇ ਬੈਠੇ ਆ।
ਜੀ, ਤਾਂ ਤੁਸੀਂ ਲਗਾਤਾਰ ਲੋਕਾਂ ਦਾ ਰੋਸ ਦੇਖ ਸਕਦੇ ਹੋ। ਸੰਗਰੂਰ ਦੀ ਮੰਡੀ ਦੇ ਵਿੱਚ ਜਿੰਨੇ ਵੀ ਲੋਕ ਪਹੁੰਚੇ ਆ, ਉਹਨਾਂ ਦਾ ਸਰਕਾਰ ਦੇ ਪ੍ਰਤੀ ਕਿੰਨਾ ਰੋਸ ਦੇਖ ਸਕਦੇ ਹੋ।